ਜਿੰਨਾ ਮਰਜ਼ੀ ਈਂਧਣ ਦਾ ਪਹਾੜ ਹੋਵੇ, ਇੱਕ ਛੋਟੀ ਜਿਹੀ ਅੱਗ ਦੀ ਚੰਗਿਆਰੀ ਸਾੜ ਕੇ ਸੁਆਹ ਕਰ ਦਿੰਦੀ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇਸੇ ਤਰ੍ਹਾਂ ਭਾਈ ਇਹ ਅਕਾਲ ਪੁਰਖ ਦਾ ਇਹੋ ਜਿਹਾ ਨਾਮ ਹੈ। ਕਬੀਰ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ, ਖੰਨਲੀ ਧੋਤੀ ਉਜਲੀ ਨਾ ਹੋਵਈ ਜੇ ਸੋ ਧੋਵਣ ਪਾ। ਇੰਨਾ ਮਨ ਮੈਲਾ ਵਿਕਾਰਾਂ ਵਿੱਚ ਫਸ ਗਿਆ ਹੈ, ਇੰਨੀ ਛੇਤੀ ਸਾਫ਼ ਨਹੀਂ ਹੋਣਾ। ਇਹ ਸਤਿਗੁਰਾਂ ਦਾ ਇਹੋ ਜਿਹਾ ਨਾਮ ਹੈ ਜਿੱਥੋਂ ਤੱਕ ਵੀ ਆਵਾਜ਼ ਪਹੁੰਚਦੀ ਹੈ, ਸਤਿਗੁਰਾਂ ਦੀ ਪਾਵਨ ਗੁਰਬਾਣੀ ਗੁਰਮੁਖ ਪਿਆਰਿਆਂ ਨੇ ਪੜ੍ਹੀ ਹੈ, ਸਾਰਾ ਵਾਤਾਵਰਨ ਸ਼ੁੱਧ ਹੋ ਗਿਆ, ਜਿਨ੍ਹਾਂ ਦੇ ਹਿਰਦੇ ਵਸ ਗਈ ਹੈ। ਪਾਪਾਂ ਦਾ, ਦੁਸ਼ਕਰਮਾਂ ਦਾ ਜਿੰਨਾ ਮਰਜ਼ੀ ਵੱਡਾ ਪਹਾੜ ਹੋਵੇ, ਉਹਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਆਖੋ ਸਤਨਾਮ ਫੇਰ ਨਵਾਂ ਨਵਾਂ ਜੀਵਨ ਸ਼ੁਰੂ ਹੁੰਦਾ ਹੈ।
ਸ਼੍ਰੀ ਵਾਹਿਗੁਰੂ।
ਸੋ ਖੇਤੀ ਵਣਜ ਵਪਾਰ ਕਰਨ ਵਾਲਾ ਅਸਲੀ ਵਪਾਰੀ ਉਹ ਹੈ ਜਿਹੜਾ ਹਰ ਇੱਕ ਸ਼ਾਮ ਹਿਸਾਬ ਲਾ ਲਵੇ ਕਿ ਕੀ ਖੱਟਿਆ ਔਰ ਕੀ ਗਵਾਇਆ ਹੈ। ਮਾਮੂਲੀ ਜਿਹੀ ਗੱਲ ਹੈ, ਆਪਾਂ ਦੁਕਾਨ ਤੇ ਜਾਂਦੇ ਹਾਂ, ਬਾਅਦ ਚ ਪਤਾ ਲੱਗਦਾ ਹੈ ਵੀ ਕਿੰਨੇ ਪੈਸੇ ਖਰਚ ਹੋ ਗਏ ਨੇ, ਕਿੰਨੇ ਅਸੀਂ ਸਮਾਨ ਲੈ ਲਿਆ ਹੈ, ਖਰਚਤੇ ਨੇ, ਕਿੰਨੇ ਬਚ ਗਏ ਨੇ। ਸੋ ਭਾਈ ਇਹ ਸੁਆਸਾਂ ਦੀ ਵੀ ਗਿਣਤੀ ਹਰ ਇੱਕ ਸ਼ਾਮ ਕਰਿਆ ਕਰੀਏ ਕਿ ਕਿੰਨਾ ਇਸ ਦਿਨ ਵਿੱਚ ਰੱਬ ਦਾ ਨਾਮ ਲਿਆ, ਕਿਤਨਾ ਅਸੀਂ ਦੁਨੀਆ ਵਾਸਤੇ ਸਮਾਂ ਬਤੀਤ ਕੀਤਾ ਹੈ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸਟੇ ਜੋ ਕੀਨੈ ਸੋ ਲਾਭ। ਇਹ ਕਾਇਆ ਕਲਪ ਕਰ ਦਿੰਦਾ ਇਹੋ ਜਿਹਾ ਹਰੀ ਦਾ ਨਾਮ ਹੈ। ਸੋ ਭਾਈ ਜਿਨ੍ਹਾਂ ਜਿਨ੍ਹਾਂ ਨੂੰ ਵੀ ਸਮਝ ਆਉਂਦੀ ਹੈ, ਤੁਸੀਂ ਘਰ ਤੋਂ ਆਏ ਹੋ, ਸਾਕ ਸੰਬੰਧੀ ਆਏ ਨੇ, ਆਪਣੇ ਕਦਮ ਸਫਲੇ ਕੀਤੇ ਨੇ, ਸਤਿਗੁਰਾਂ ਨੂੰ ਮੱਥਾ ਟੇਕਿਆ ਹੈ, ਤੁਹਾਡਾ ਮੱਥਾ ਪਵਿੱਤਰ ਹੋਇਆ ਹੈ, ਕੰਨਾਂ ਰਾਹੀਂ ਗੁਰਬਾਣੀ ਸੁਣੀ ਹੈ, ਕੰਨ ਪਵਿੱਤਰ ਹੋਏ ਨੇ। ਇਹੋ ਜਿਹਾ ਇਲਾਹੀ ਇਲਮ ਹੈ ਸਤਿਗੁਰਾਂ ਦੀ ਪਾਵਨ ਗੁਰਬਾਣੀ। ਸਾਡੇ ਸਮਝ ਤੋਂ ਬਾਹਰ ਦੀ ਗੱਲ ਹੈ। ਅਸੀਂ ਸੋਚਦੇ ਹਾਂ ਕਿ ਸੁਖਮਨੀ ਸਾਹਿਬ ਦਾ ਪਾਠ ਹੀ ਹੈ ਬਸ, ਪਰ ਭਾਈ ਇਹ ਅਕਾਲ ਪੁਰਖ ਦੀ ਇਹੋ ਜਿਹੀ ਬਾਣੀ ਹੈ ਜਿਹਨੇ ਕੌਡੇ ਵਰਗੇ ਰਾਖਸ਼ਾਂ ਨੂੰ ਸਿੱਧੇ ਰਸਤੇ ਪਾ ਦਿੱਤਾ। ਇਹ ਉਹੀ ਬਾਣੀ ਹੈ ਕੌੜੇ ਰਿੱਠੇ ਮਿੱਠੇ ਹੋ ਗਏ ਨੇ। ਇਹ ਉਹੀ ਬਾਣੀ ਹੈ ਸੱਜਣ ਠੱਗ ਵਰਗੇ ਸੁਧਰ ਗਏ ਨੇ। ਸ਼ੇਰਾਂ ਦਾ ਉਧਾਰ ਕਰਦੀ ਹੈ। ਜਿੱਥੇ ਜਿੱਥੇ ਵੀ ਗੁਰੂ ਨਾਨਕ ਦੀ ਰਬਾਬ ਵੱਜੀ, ਵਾਤਾਵਰਣ ਸ਼ੁੱਧ ਹੋ ਗਿਆ। ਇਹ ਉਹੀ ਗੁਰਬਾਣੀ ਹੈ। ਸਾਡੇ ਮਨ ਦਾ ਯਕੀਨ ਔਰ ਭਰੋਸਾ ਹੋਣਾ ਜ਼ਰੂਰ ਬਹੁਤ ਜ਼ਰੂਰੀ ਹੈ।
ਜਿਵੇਂ ਜਿਵੇਂ ਸ਼ਬਦ ਸਮਝ ਆਉਂਦਾ ਹੈ, ਆਪਣੀ ਰਸਨਾ ਵੀ ਪਵਿੱਤਰ ਕਰਿਓ, ਜੀਭ ਪਵਿੱਤਰ ਕਰਿਓ, ਕਿਉਂਕਿ ਇਸ 24 ਘੰਟਿਆਂ ਵਿੱਚ ਚਾਹੇ ਬਹਾਨੇ ਨਾਲ ਆਏ ਆ, ਪਰ ਅਕਾਲ ਪੁਰਖ ਦੀ ਸ਼ਰਨ ਵਿੱਚ ਬੈਠੇ ਆ। ਆਖੋ ਸਤਿਨਾਮ ਸ਼੍ਰੀ। ਇਹ ਇਉਂ ਨਾ ਜਾਣ ਲਿਓ ਕੱਲਾ ਗੁਰੂ ਗ੍ਰੰਥ ਸਾਹਿਬ ਆ ਗਿਆ, ਗੁਰੂ ਮਹਾਰਾਜ ਦੇ ਵਜ਼ੀਰ ਆ ਗਏ ਨੇ। ਭਾਈ, ਜਿੱਥੇ ਦੁਨੀਆ ਦਾ ਮਾਲਕ ਜਾਂਦਾ ਹੈ ਉੱਥੇ ਬਹੁਤ ਫੌਜਾਂ ਜਾਂਦੀਆਂ ਨੇ। ਆਖੋ ਸਤਿਨਾਮ ਇਹ ਦਰੀਆਂ ਦੂਰ ਤੱਕ ਤਾਂ ਹੀ ਵਿਛਾਈਆਂ ਜਾਂਦੀਆਂ ਨੇ, ਨਹੀਂ ਤਾਂ ਇੰਨੀ ਸੰਗਤ ਨਹੀਂ ਆਉਂਦੀ।
ਸ਼੍ਰੀ ਵਾਹਿਗੁਰੂ।
ਆਲੇ ਦੁਆਲੇ ਵਿਛਾਈ ਇਸੇ ਵਾਸਤੇ ਕੀਤੀ ਜਾਂਦੀ ਹੈ। ਇਹੋ ਜਿਹਾ ਪਰਮਾਤਮਾ ਹੈ ਜਿਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਜੋ ਮਰਜ਼ੀ ਕਹਿ ਲਈਏ। ਸਤਯੁਗ ਤੈ ਮਾਣਿਓ ਛਲਿਓ ਬਲਵਾਵਨ ਭਇਓ, ਤ੍ਰੇਤੇ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਭੈ ਭਗਤੈ ਜਨ ਦਿਓ, ਕਲਯੁਗ ਪ੍ਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬ ਚਲ ਅਟਲ ਆਦ ਪੁਰਖ ਫਰਮਾਇਓ। ਚੌਹਾਂ ਜਗ੍ਹਾ ਵਿੱਚ ਜੋ ਪਰਮੇਸ਼ਰ ਹੋਇਆ ਹੈ, ਸਾਰਿਆਂ ਦਾ ਇੱਕ ਇੱਕ ਲਫ਼ਜ਼ ਲੈ ਕੇ ਵਾਹ ਵਾਹ ਵਾਸੁਦੇਵ ਹਾ ਹਰ ਗੱਗਾ ਗੋਬਿੰਦ ਰਾਰਾ ਰਾਮ, ਤਾਂ ਵਾਹਿਗੁਰੂ ਸ਼ਬਦ ਬਣਾਇਆ। ਜਦੋਂ ਕੋਈ ਵਾਹਿਗੁਰੂ ਕਹਿ ਲੈਂਦਾ ਹੈ, ਚਾਰਾਂ ਜੁਗਾਂ ਦਾ ਤਪ ਹੋ ਜਾਂਦਾ ਹੈ, ਨਾਮ ਲਿਆ ਜਾਂਦਾ ਹੈ ਚਾਰੋਂ ਜੁਗਾਂ ਦੇ ਪੈਗੰਬਰਾਂ ਦਾ। ਔਰ ਉਹ ਇੰਨੀ ਤਾਕਤ ਰੱਖਦਾ ਹੈ, ਜਿਹਦੇ ਹਿਰਦੇ 'ਚ ਵਸ ਗਿਆ ਜੀਵਨ ਸੁਧਰ ਜਾਂਦਾ ਹੈ। ਜਿੰਨਾ ਟਾਈਮ ਵੀ ਬੈਠੋਗੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਵਿੱਚ ਬੈਠੀਏ। ਉਹ ਸ਼ਰਨ ਵਿੱਚ ਤਾਂ ਬੈਠਾ ਜਾਂਦਾ ਹੈ ਅਗਰ ਮਨ ਇਕਾਗਰ ਹੋਵੇ, ਸ਼ਬਦ ਵੱਲ ਮਨ ਧਿਆਨ ਜੁੜੇ, ਜਿੰਨੀ ਵੀ ਵਿਚਾਰ ਹੁੰਦੀ ਹੈ ਉਸ ਵੱਲ ਧਿਆਨ ਜੁੜੇ। ਭਾਈ, ਜੋ ਤਉ ਪ੍ਰੇਮ ਖੇਲਣ ਕਾ ਚਾਓ,
ਸਿਰ ਧਰ ਤਲੀ ਗਲੀ ਮੇਰੀ ਆਓ।
ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹੋ ਜਿਹਾ ਮਾਰਗ ਹੈ, ਚਾਹੇ ਜੱਗ ਜੋਗਾ ਬਣ ਜਾਓ, ਚਾਹੇ ਰੱਬ ਜੋਗਾ ਬਣ ਜਾਓ। ਅਗਰ ਜੱਗ ਵਾਸਤੇ ਬਣ ਗਿਆ ਤਾਂ ਰੱਬ ਦੂਰ ਹੋ ਜਾਏਗਾ, ਅਗਰ ਰੱਬ ਵਾਸਤੇ ਬਣ ਗਿਆ ਤਾਂ ਜੱਗ ਦੂਰ ਹੋ ਜਾਂਦਾ ਹੈ, ਦੁਨੀਆ ਦੀ ਸੁੱਧ ਨਹੀਂ ਰਹਿੰਦੀ। ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਅਕਾਲ ਪੁਰਖ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਦੇਖਣ ਵਾਲੀਆਂ ਅੱਖਾਂ, ਨਾਨਕ ਸੇ ਅੱਖੜੀਆਂ ਬਿਅੰਨ ਜਿਨੀ ਡਸੰਦੋ ਮਾਂ ਪਿਰੀ ਅੱਖਾਂ ਹੋਰ ਨੇ। ਦੋਇ ਦੋਇ ਲੋਚਨ ਸਰਬ ਜਨ ਤ੍ਰੈ ਲੋਚਨ ਵਿਦਵਾਨੰ, ਸਪਤ ਲੋਚਨ ਪਰਮਾਤਮਾ ਗਿਆਨੀ ਅਨੰਤ ਲੋਚਨ ਹੈ। ਓਨਾ ਚਿਰ ਸੋਝੀ ਨਹੀਂ ਆਉਂਦੀ ਜਿੰਨਾ ਚਿਰ ਸੰਸਾਰ ਵਿੱਚ ਫਸੇ ਹਾਂ, ਜਿੰਨਾ ਚਿਰ ਇਬਾਦਤ ਨਹੀਂ ਕਰਦੇ। ਇਬਾਦਤ ਕਰਨ ਲੱਗ ਜਾਓਗੇ, ਇਹ ਅੱਖਾਂ ਨੂੰ ਸਭ ਕੁਝ ਦਿਖਣ ਲੱਗ ਜਾਂਦਾ ਹੈ ਕਿ ਕਿਹੜਾ ਰੱਬ ਦੇ ਨੇੜੇ ਹੈ, ਕਿੰਨਾ ਮੈਂ ਦੂਰ ਹਾਂ। ਸੋ ਇਹ ਰਸਤਾ ਔਖੀ ਘਾਟੀ ਮੁਸ਼ਕਲ ਪੈਂਡਾ ਪੰਡਤ ਪਹੁੰਚ ਨਾ ਸਕੇ, ਜਿੱਥੇ ਪਹੁੰਚੇ ਅਸੀਂ ਨਿਮਾਣੇ ਉੱਥੇ ਪਵਨ ਸ਼ਾਹਾਂ ਨੂੰ ਤੱਕੇ। ਵਿੱਚ ਸਮੁੰਦਰ ਨਹਿਰਾਂ ਵਗਣ ਇੱਕ ਦੂਜੀ ਤੋਂ ਅੱਗੇ, ਘੁੱਟ ਪੀ ਲੈ ਨਾਮ ਸਾਈਂ ਦਾ ਤੇਰੀ ਉਮਰ ਲਹਿਰ ਦੀ ਵਗੇ। ਇੱਕ ਦਿਨ ਮੈਂ ਜੇ ਸਤਿਗੁਰਾਂ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ, ਪਿਛਲਾ ਜਨਮ ਅਕਾਰਥ ਹੋਇਆ ਹਰ ਕੀ ਭਗਤ ਨਾ ਕੀਤੀ। ਭਾਗ ਹਮਾਰੇ ਲਿਖੀ ਫਕੀਰੀ ਸੋ ਮਸਤਕ ਧਰ ਦਿੱਤੀ, ਆਗੈ ਸਮਝ ਚਲੋ ਨੰਦ ਲਾਲਾ ਪਾਛੈ ਜੋ ਬੀਤੀ
ਸੋ ਬੀਤੀ।
ਰੱਬ ਰਹਿੰਦਾ ਹੈ ਫਕੀਰਾਂ ਕੋਲੇ, ਰਸਨਾ ਤੇ ਰਾਮ ਬਣ ਕੇ। ਰੱਬ ਰਹਿੰਦਾ ਹੈ ਫਕੀਰਾਂ ਕੋਲੇ ਜੀ, ਰਸਨਾ ਤੇ ਰਾਮ ਬਣ ਕੇ।
ਰੱਬ ਰਹਿੰਦਾ ਹੈ ਫਕੀਰਾਂ ਕੋਲੇ, ਰਸਨਾ ਤੇ ਰਾਮ ਬਣ ਕੇ। ਰੱਬ ਰਹਿੰਦਾ ਹੈ ਫਕੀਰਾਂ ਕੋਲੇ, ਰਸਨਾ ਤੇ ਰਾਮ ਬਣ ਕੇ। ਰਹਿੰਦਾ ਹੈ ਫਕੀਰਾਂ ਕੋਲੇ, ਰਸਨਾ ਤੇ ਰਾਮ ਬਣ ਕੇ। ਰੱਬ ਰਹਿੰਦਾ ਹੈ ਫਕੀਰਾਂ ਕੋਲ।